MOGA Punjabi Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇਸ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਰਦਾਰ ਜਸਵਿੰਦਰ ਸਿੰਘ ਜੀ, ਮਹਾਨ ਸ਼ਖਸੀਅਤ ਮੋਗਾ, ਜੋ ਮੋਗਾ ਸ਼ਹਿਰ ਵਿੱਚ ਗੁਰਮੁੱਖ ਸੇਵਾ ਭਲਾਈ ਸੰਸਥਾ ਵਿੱਚ ਸੇਵਾਦਾਰ ਵਜੋਂ ਸੇਵਾ ਨਿਭਾ ਰਹੇ ਹਨ, ਜਿਨ੍ਹਾਂ ਨੇ ਮੋਗਾ ਸ਼ਹਿਰ ਵਿੱਚ ਨਾਮਣਾ ਖੱਟਿਆ। ਤੇ MOGA Punjabi Channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਧੰਨਵਾਦ ਤੁਹਾਡਾ MOGA Punjabi Channel, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਮਨ ਨੂੰ ਮਾਣ ਬਖਸ਼ਿਆ।
ਇਹ ਜਿਹੜਾ ਸਫ਼ਰ ਹੈ ਤੁਹਾਡਾ ਕਿੱਥੋਂ ਸ਼ੁਰੂ ਹੋਇਆ, ਕਿੱਦਾਂ ਪ੍ਰਭਾਵਿਤ ਹੋਏ ਇਸ ਨੇਕ ਕੰਮ ਵਾਸਤੇ?
ਇਹ ਪੀਪਲ ਫੰਡ ਸੇਵਾ ਸੁਸਾਇਟੀ, ਉਦੋਂ ਮੇਰੀ ਉਮਰ 16-17 ਸਾਲ ਦੀ ਸੀ। ਉਹਦੇ ਵਿੱਚ ਗੁਰਮੁਖ ਪਿਆਰੇ ਬਹੁਤ ਦਿਲੋਂ ਸੇਵਾ ਕਰਦੇ ਸੀ। ਕਿਸੇ ਗਰੀਬ ਦੀ, ਕਿਸੇ ਸੱਟ ਲੱਗ ਜਾਣੀ, ਕਿਸੇ ਨੂੰ ਦਵਾਈਆਂ ਦੀ ਲੋੜ ਹੋਣੀ, ਕਿਸੇ ਬਿਰਧ ਨੂੰ ਦਵਾਈ ਦੀ ਲੋੜ ਹੋਣੀ। ਮੇਰਾ ਮਨ ਵੇਖ ਕੇ ਬੜਾ ਪਸੀਜ਼ ਹੋਇਆ ਵੀ ਆਪਾਂ ਨੂੰ ਵੀ ਇਹ ਸਮਾਜ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਇਸ ਕਰਕੇ ਉਦੋਂ ਮੈਂ ਫਿਰ ਇਹ ਮੇਰਾ ਮਨ ਬਣਿਆ ਤੇ ਅਸੀਂ ਗੁਰਮੁੱਖ ਸੇਵਾ ਭਲਾਈ ਸੰਸਥਾ ਨੂੰ ਰਲ ਮਿਲ ਕੇ 8-10 ਗੁਰਮੁਖਾਂ ਨੇ 1996-97 ਦੇ ਵਿੱਚ ਇਹ ਬਣਾਇਆ।
ਜਦੋਂ ਤੁਸੀਂ ਇਹ ਸੰਸਥਾ ਬਣਾਈ ਹੈ, ਕਿੱਥੋਂ ਪ੍ਰਭਾਵਿਤ ਹੋਏ ਤੁਸੀਂ, ਕਿਸ ਤਰ੍ਹਾਂ ਸੰਸਥਾ ਬਣੀ ਔਰ ਕੀ ਕੀ ਕਾਰਗੁਜ਼ਾਰੀਆਂ, ਕੀ ਕੀ ਸੇਵਾ ਨਿਭਾ ਰਹੀ ਹੈ ਇਹ ਸੰਸਥਾ ਜੀ?
ਪ੍ਰਭਾਵਿਤ ਇਹ ਹੋਏ ਜੀ ਵੀ ਮੈਂ ਇੱਕ ਵਾਰੀ ਬਲੱਡ, ਇੱਕ ਸਤਮਾਇਆ ਬੱਚਾ ਸੀਗਾ, ਉਹ ਸਤਮਾਏ ਬੱਚੇ ਨੂੰ ਬਲੱਡ ਨਹੀਂ ਸੀ ਮਿਲ ਰਿਹਾ। ਮੇਰਾ O negative blood ਹੈ। ਮਾਂ-ਬਾਪ ਉਹਦੇ ਲੜਖੜਾ ਰਹੇ ਸੀ, ਬਹੁਤ ਮਿੰਨਤਾਂ ਤਰਲੇ ਕਰ ਰਹੇ ਸੀ। ਮੇਰੇ ਮਨ ਵਿੱਚ ਵੀ ਵਿਚਾਰ ਆਇਆ ਵੀ ਯਾਰ ਆਪਾਂ ਨੂੰ ਵੀ ਬਲੱਡ ਦੇਣਾ ਚਾਹੀਦਾ ਹੈ, ਵੀ ਇਹ ਵੀ ਬਹੁਤ ਮਹਾਨ ਕਾਰਜ ਹੈ ਵੀ ਕਿਸੇ ਨੂੰ ਆਪਦੇ ਸਰੀਰ ਦਾ ਅੰਗ ਦਾਨ ਕਰਨਾ ਚਾਹੀਦਾ, ਇਹ ਬਲੱਡ ਵੀ ਆਪਣਾ ਅੰਗ ਹੈ। ਫਿਰ ਮੈਂ ਆਪਦਾ ਖੂਨ ਚੈੱਕ ਕਰਾਇਆ ਤੇ ਜਦੋਂ ਖੂਨ ਮੇਰਾ O negative ਨਿਕਲਿਆ ਤੇ ਮੈਂ ਉਸ ਬੱਚੇ ਨੂੰ ਖੂਨ ਦੇ ਕੇ 100 ਗ੍ਰਾਮ ਹੀ ਖੂਨ ਲਿਆ ਉਹਨਾਂ ਨੇ, ਪਰ ਮੇਰਾ ਮਨ ਇੰਨਾ ਕੁ ਗਦਗਦ ਕਰ ਉੱਠਿਆ ਜਦੋਂ ਉਹਨਾਂ ਦੀਆਂ ਅਸੀਸਾਂ ਮਿਲੀਆਂ ਮੈਨੂੰ, ਮੇਰਾ ਮਨ ਬਹੁਤ ਖੁਸ਼ ਹੋਇਆ। ਫਿਰ ਮੇਰਾ ਇਹ ਮਨ ਬਣਿਆ ਵੀ ਆਪਾਂ ਵੀ ਕੋਈ ਸੁਸਾਇਟੀਆਂ ਬਣਾਈਏ, ਆਪਾਂ ਵੀ ਕੋਈ ਸਮਾਜ ਦੇ ਲਈ ਕੋਈ ਸੋਸ਼ਲ ਵਰਕ ਕਰੀਏ। ਫਿਰ ਇਸ ਪਾਸੇ ਅਸੀਂ ਤੁਰ ਪਏ।
ਸੰਸਥਾ ਦੀਆਂ ਕੀ ਕੀ ਕਾਰਗੁਜ਼ਾਰੀਆਂ ਹੈਗੀਆਂ, ਕੀ ਸੇਵਾਵਾਂ ਨਿਭਾ ਰਹੀ ਹੈ, ਜਿਵੇਂ ਅੱਖਾਂ ਦਾ ਕੈਂਪ ਹੋਇਆ ਜਾਂ ਹੋਰ ਕੈਂਪ ਹੋਏ, ਖੂਨਦਾਨ ਕੈਂਪ ਹੋਏ?
ਇਸ ਤਰ੍ਹਾਂ ਵਾਹਿਗੁਰੂ ਜੀ, ਅਸੀਂ ਰਾਸ਼ਨ ਵੀ ਘਰਾਂ 'ਚ ਦੇ ਕੇ ਆਉਂਦੇ ਹਾਂ, ਅਸੀਂ ਲੋੜਵੰਦ ਨੂੰ ਦਵਾਈਆਂ ਵੀ ਦਿੰਦੇ ਹਾਂ, ਅਸੀਂ ਅੱਖਾਂ ਦੇ ਕੈਂਪ ਵਾਸਤੇ ਵੀ ਉਪਰਾਲਾ ਕਰਦੇ ਹਾਂ। ਹੁਣ ਤੱਕ 250 ਦੇ ਕਰੀਬ ਅਸੀਂ ਅੱਖਾਂ ਦੇ ਚਿੱਟੇ ਮੋਤੀਏ ਦੇ ਆਪਰੇਸ਼ਨ ਕਰਾ ਚੁੱਕੇ ਹਾਂ।
ਫਿਰ ਪਿਛਲੇ ਸਾਲ ਅਸੀਂ ਦਸਤਾਰਾਂ ਬੱਚਿਆਂ ਦੀਆਂ ਦੇਖੀਆਂ ਵੀ ਫਟੀਆਂ ਪੁਰਾਣੀਆਂ, ਤੇ ਅਸੀਂ ਘਰ ਘਰ ਜਾ ਕੇ, ਸਕੂਲ ਸਕੂਲ ਜਾ ਕੇ ਬੱਚਿਆਂ ਕੋਲੋਂ ਸਾਰੇ ਦਸਤਾਰਾਂ ਦਾ ਡਿਵਾਈਡ ਕੀਤਾ ਤੇ ਸਾਨੂੰ ਇਸ ਕਰਨ ਦੇ ਵਿੱਚ ਬਹੁਤ ਖੁਸ਼ੀ ਪ੍ਰਾਪਤ ਹੋਈ ਵੀ ਇਹ ਵੀ ਬਹੁਤ ਧਾਰਮਿਕ ਕੰਮਾਂ ਦੇ ਵਿੱਚ ਤੇ ਸਮਾਜਿਕ ਕੰਮਾਂ ਦੇ ਵਿੱਚ ਇਹ ਸੰਸਥਾ ਜਿਹੜੀ ਸਾਡੀ ਕੰਮ ਕਰਦੀ ਹੈ।
ਇਹ ਸੰਸਥਾ ਦੇ ਲਿੰਕ ਬਾਹਰ ਵੀ ਹੈ, ਬਾਹਰੋਂ ਵੀ ਸੰਗਤਾਂ ਤੁਹਾਡੇ ਕੋਲੇ ਆਉਂਦੀਆਂ ਕਿ ਤੁਹਾਡਾ ਕੋਈ ਵਿਦੇਸ਼ੀ ਵੀ ਦੌਰਾ ਲੱਗਿਆ ਇਸ ਵਾਰ?
ਮੈਂ ਕੈਨੇਡਾ ਤਿੰਨ ਵਾਰ ਉੱਥੇ ਵੀ ਸੇਵਾਵਾਂ ਕਰ ਆਇਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਉੱਥੇ ਗੁਰੂ ਨਾਨਕ ਫੂਡ ਬੈਂਕ ਹੈ, ਜਿਹੜਾ ਕਿ ਆਪਣੀ ਪੰਜਾਬੀ ਕਮਿਊਨਿਟੀ ਨੂੰ ਗਰੋਸਰੀ ਪ੍ਰੋਵਾਈਡ ਕਰਦਾ। ਉਹ ਇੰਨਾ ਕੁ ਵਧੀਆ ਸੰਸਥਾ ਬਣੀ ਹੋਈ ਹੈ ਵੀ ਉਹ ਹਰ ਇੱਕ ਬੱਚੇ ਨੂੰ ਘਰ ਘਰ ਜਾ ਕੇ ਉਹਨਾਂ ਦੇ ਆਫਿਸ ਬਣਾਏ ਆ, ਉੱਥੇ ਆ ਕੇ ਬੱਚੇ ਰੋਜ਼ ਗਰੋਸਰੀ ਲੈਂਦੇ ਹਨ ਤੇ ਜਿਹੜੇ ਬੱਚੇ ਉੱਥੇ ਕੰਮ ਨਹੀਂ ਕਰ ਸਕਦੇ, ਉਹਨਾਂ ਨੂੰ ਉਹ ਗੁਜ਼ਾਰਾ ਭੱਤਾ ਵੀ ਦਿੰਦੇ ਹਨ, ਉਹਨਾਂ ਦੇ ਰੂਮ ਦਾ ਕਿਰਾਇਆ ਵੀ ਦਿੰਦੇ ਹਨ ਤੇ ਵੱਡੇ ਲੈਵਲ ਦੇ ਉੱਤੇ ਉੱਥੇ ਸੇਵਾਵਾਂ ਹੁੰਦੀਆਂ ਹਨ। ਵਿਦੇਸ਼ਾਂ ਵਿੱਚ ਵੀ ਗੁਰੂ ਨਾਨਕ ਨੇ ਆਪਦਾ ਪੰਜਾ ਪਸਾਰਿਆ ਹੋਇਆ ਵੀ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਇਹ ਗੁਰੂ ਨਾਨਕ ਨੇ ਜਿਹੜਾ ਆਪਾਂ ਨੂੰ ਸਿਧਾਂਤ ਬਖਸ਼ਿਆ, ਉਹੀ ਸਿਧਾਂਤ ਬਾਹਰ ਸਰੀ, ਕੈਨੇਡਾ, ਅਮਰੀਕਾ ਦੇ ਵਿੱਚ ਇਹ ਸੇਵਾਵਾਂ ਚੱਲ ਰਹੀਆਂ। ਉੱਥੇ ਵੀ ਅਸੀਂ ਇਹ ਜਾ ਕੇ ਸੇਵਾਵਾਂ ਕੀਤੀਆਂ, ਗੁਰੂ ਸਾਹਿਬ ਨੇ ਸਾਡੇ ਕੋਲ ਸੇਵਾਵਾਂ ਲਈਆਂ।
ਦੇਖਿਆ ਜਾਵੇ ਤਾਂ ਕਹਿੰਦੇ ਆ ਕਿ ਵੀ ਦੰਦ ਗਏ ਤਾਂ ਸਵਾਦ ਗਿਆ, ਅੱਖਾਂ ਗਈਆਂ ਤਾਂ ਜਹਾਨ ਗਿਆ। ਗੱਲ ਕਰਦੇ ਆ ਅੱਖਾਂ ਦੀ ਰੋਸ਼ਨੀ ਦੀ। ਹੁਣ ਤੱਕ ਕਿੰਨੇ ਕੁ ਕੈਂਪ ਔਰ ਕਿੰਨੇ ਕੁ ਜਿਹੜਿਆਂ ਲੋਕਾਂ ਨੂੰ ਤੁਸੀਂ ਰੋਸ਼ਨੀ ਆ ਜਿਹੜੀ ਵਾਹਿਗੁਰੂ ਜੀ ਦੀ ਕਿਰਪਾ ਨਾਲ?
ਅਸੀਂ ਤਾਂ ਵਾਹਿਗੁਰੂ ਕੌਣ ਹੁੰਨੇ ਆ ਰੋਸ਼ਨੀ ਦੇਣ ਵਾਲੇ, ਉਹ ਮਾਲਕ ਹੀ ਹੈ, ਹੱਥੋਂ ਸੇਵਾ ਕਰਾਉਂਦਾ। ਜਿਹੜੀ ਸੇਵਾਵਾਂ ਉਹ ਮੈਨੂੰ ਬਖਸ਼ ਦਿੰਦਾ, ਮੈਂ ਉਹ ਸੇਵਾਵਾਂ ਵੱਲ ਤੁਰ ਪੈਂਦਾ। ਪਹਿਲਾਂ ਮੈਂ ਦਸਤਾਰਾਂ ਦੇਖੀਆਂ ਪਾਟੀਆਂ ਬੱਚਿਆਂ ਦੇ, ਦਸਤਾਰਾਂ ਡਿਵਾਈਡ ਕੀਤੀਆਂ। ਇੱਕ ਸਾਲ ਤਕਰੀਬਨ 2.5 ਲੱਖ ਰੁਪਏ ਦੀਆਂ ਦਸਤਾਰਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਉਹ ਬੱਚਿਆਂ ਨੂੰ ਦਿੱਤੀਆਂ। ਫਿਰ ਇੱਕ ਦਿਨ ਮੇਰੀ ਦੁਕਾਨ ਤੇ ਇੱਕ ਬਜ਼ੁਰਗ ਆਇਆ, ਜਿਹੜਾ ਕਿ ਉਹਦਾ ਬੱਚਾ ਆਪਦਾ ਨਸ਼ੇ ਕਰਦਾ ਸੀ ਤੇ ਉਹਦੀਆਂ ਅੱਖਾਂ ਨਹੀਂ ਸੀ ਬਣਾ ਰਿਹਾ। ਉਹ ਬਹੁਤ ਵਿਚਾਰਾ ਕਲਪਿਆ ਪਿਆ ਸੀ ਤੇ ਉਦੋਂ ਹੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਵੀ ਇਹਦਾ ਆਪਰੇਸ਼ਨ ਕਰਾਇਆ ਜਾਵੇ ਤੇ ਅਸੀਂ ਉਹਨਾਂ ਦਾ ਇੱਕ ਆਪਰੇਸ਼ਨ ਕਰਾਇਆ। ਉਹਨਾਂ ਨੇ ਇੰਨੀਆਂ ਕੁ ਅਸੀਸਾਂ ਦਿੱਤੀਆਂ ਵੀ ਸਾਡਾ ਮਨ ਹੈ ਜਿਹੜਾ ਉਹ ਬੜਾ ਖੁਸ਼ ਹੋਇਆ ਵੀ ਯਾਰ ਅਸੀਸਾਂ ਜਿਹੜੀਆਂ ਉਹ ਕਿਸੇ ਨੂੰ ਅੱਖਾਂ ਦੀ ਰੋਸ਼ਨੀ ਮਿਲ ਜਾਣੀ, ਇਦੋਂ ਵੱਡਾ ਕੀ ਪਰਉਪਕਾਰ ਹੋਵੇਗਾ। ਅਸੀਂ ਫਿਰ ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਤਕਰੀਬਨ ਚਾਰ ਕੈਂਪ ਅਸੀਂ ਲਗਾਤਾਰ ਹਰ ਮਹੀਨੇ ਲਗਾਏ ਆ ਤੇ ਆਉਣ ਵਾਲੇ ਦਿਨਾਂ ਵਿੱਚ ਵੀ ਅਸੀਂ ਇਹ ਕੈਂਪ ਲਗਾਵਾਂਗੇ ਤੇ ਵੱਧ ਤੋਂ ਵੱਧ ਚਿੱਟੇ ਮੋਤੀਏ ਦੇ ਆਪਰੇਸ਼ਨ ਕਰਾਵਾਂਗੇ। ਜਿੰਨਾ ਵੀ ਸਾਡੇ ਕੋਲ ਹੋ ਸਕਿਆ, ਓਨਾ ਹੀ ਅਸੀਂ ਇਹ ਅੱਖਾਂ ਦੇ ਕਿਸੇ ਦੀ ਰੋਸ਼ਨੀ ਲਿਆਉਣ ਵਿੱਚ ਕਾਮਯਾਬ ਹੋਏ ਤਾਂ ਅਸੀਂ ਆਪਦੇ ਆਪ ਨੂੰ ਵਡਭਾਗੇ ਸਮਝਾਂਗੇ।
ਹੁਣ ਤੱਕ ਕਿੰਨੇ ਕੁ ਪ੍ਰਾਣੀਆਂ ਦੇ ਜਿਹੜੇ ਅੱਖਾਂ ਦੇ ਆਪਰੇਸ਼ਨ ਹੋ ਚੁੱਕੇ ਆ ਜੀ?
ਤਕਰੀਬਨ ਚਾਰ ਕੈਂਪ ਅਸੀਂ ਲਗਾ ਚੁੱਕੇ ਹਾਂ ਤੇ ਪੰਜਵੇਂ ਕੈਂਪ ਵਿੱਚ ਅਸੀਂ ਸਹਿਯੋਗ ਦੇ ਤੌਰ ਤੇ ਕੰਮ ਕੀਤਾ ਤੇ ਹੁਣ ਤੱਕ ਅਸੀਂ 260 ਦੇ ਕਰੀਬ ਗੁਰਮੁਖ ਪਿਆਰਿਆਂ ਦੀਆਂ ਅੱਖਾਂ ਦੀ ਰੋਸ਼ਨੀ ਹੈ ਜਿਹੜੀ, ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਵਾਪਸ ਆਈ ਹੈ। ਉਹਨਾਂ ਦੇ ਲੈਂਸ ਪਵਾਏ ਆ, ਕਿਸੇ ਨੂੰ ਇੱਕ ਅੱਖ ਵਿੱਚ ਪਵਾਏ ਆ, ਕਿਸੇ ਨੂੰ ਦੋ ਅੱਖਾਂ ਵਿੱਚ ਪਵਾਏ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਸਾਰੇ ਲਗਾਤਾਰ ਕੈਂਪ ਲਾਉਂਦੇ ਰਵਾਂਗੇ।
ਅੱਖਾਂ ਦਾ ਕੈਂਪ ਹੋਇਆ ਜਾਂ ਖੂਨਦਾਨ ਕੈਂਪ ਹੋਇਆ, ਇਹ ਲਗਾਉਂਦੇ ਆ। ਇਸ ਤੋਂ ਇਲਾਵਾ ਹੋਰ ਵੀ ਕੋਈ ਹੈ ਜਿਸ ਦੇ ਵਿੱਚ ਤੁਸੀਂ ਸੇਵਾ ਨਿਭਾ ਰਹੇ ਹੋ?
ਇੱਕ ਤਾਂ ਤੁਹਾਨੂੰ ਦੱਸਿਆ ਵੀ ਬੱਚਿਆਂ ਦੀਆਂ ਦਸਤਾਰਾਂ, ਇੱਕ ਅਸੀਂ ਰਾਸ਼ਨ ਪਾਣੀ ਜਿਹੜਾ ਕਿਸੇ ਨੂੰ ਲੋੜਵੰਦ ਹੁੰਦਾ ਹੈ, ਸਾਨੂੰ ਜਿਹੜਾ ਲੋੜ ਹੁੰਦੀ ਉਹਨਾਂ ਦੇ ਘਰੇ ਰਾਸ਼ਨ ਪਾਣੀ, ਜਾਂ ਜਿਹੜੇ ਬੱਚਿਆਂ ਦੀਆਂ ਅਸੀਂ ਫੀਸਾਂ ਦੇ ਰਹੇ ਹਾਂ।
ਠੀਕ ਹੈ ਜੀ।
ਥੋੜ੍ਹੇ ਜਿਹੇ ਬੱਚੇ ਹੈਗੇ ਸਾਡੇ ਕੋਲ ਤਿੰਨ ਚਾਰ, ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਮਹੀਨੇ ਦੀ ਫੀਸ ਜਾਂ ਉਹਨਾਂ ਨੂੰ ਕਿਤਾਬਾਂ ਵਗੈਰਾ ਦਾ ਉਹਨਾਂ ਦਾ ਇੰਤਜ਼ਾਮ ਕਰਕੇ ਦਿੰਦੇ ਆ, ਜਿੰਨੀ ਕੁ ਸਾਡੀ ਹੈਸੀਅਤ ਹੈ, ਜਿੰਨੀ ਕੁ ਸਾਡੀ ਲੋੜਵੰਦ ਹੈ।
ਕਿਤਾਬਾਂ ਵਗੈਰਾ
ਅਸੀਂ ਬਾਕੀ ਇੱਕ ਹੋਰ ਹੈ ਵੀ ਅਸੀਂ ਕਿਸੇ ਦੀਆਂ ਪਰਚੀਆਂ ਨਹੀਂ ਕੱਟਦੇ, ਅਸੀਂ ਨਾ ਕਿਸੇ ਕੋਲੋਂ ਬਹੁਤਾ ਮੰਗਣ ਜਾਂਦੇ ਆ। ਅਸੀਂ ਸਾਰੇ ਆਪ ਹੀ ਸਿੰਘ ਸਾਡੇ ਹੈਗੇ ਆ, ਦਸਵੰਧ ਕੱਢਦੇ ਆ, ਉਹ ਸਾਨੂੰ ਦਸਵੰਧ ਦਿੰਦੇ ਆ, ਅਸੀਂ ਉਹੀ ਦਸਵੰਧ ਸਾਰਿਆਂ ਵਿੱਚ ਵਿਤਰਿਤ ਕਰਕੇ ਤੇ ਇਹ ਸੰਸਥਾਵਾਂ ਚਲਾਉਂਦੇ ਆ।
ਆਉਣ ਵਾਲੇ ਸਮੇਂ 'ਚ ਜਿਹੜੀ ਨਵੀਂ ਜਨਰੇਸ਼ਨ ਆ, ਨਵੀਂ ਪੀੜ੍ਹੀ ਉੱਠ ਰਹੀ ਹੈ, ਤਕਰੀਬਨ ਪੜ੍ਹਾਈਆਂ ਕਰਕੇ ਬਾਹਰਲੇ ਮੁਲਕਾਂ ਨੂੰ ਜਾ ਰਹੀ ਹੈ, ਕਿ ਇਹੋ ਜਿਹੇ ਅਗਲੇਰੇ ਕਦਮ ਚੱਕਣਗੇ ਕਿ ਵੀ ਲੋਕ ਭਲਾਈ ਦੇ ਕੰਮ ਦੇ ਵਿੱਚ ਸਹਿਯੋਗ ਦੇਣ?
ਇਹ ਵੀ ਨਸ਼ਾ ਦਾ ਤੁਹਾਨੂੰ ਪਤਾ ਘਰ ਘਰ ਹੋਇਆ ਪਿਆ। ਇਹ ਨਸ਼ਾ ਜਿਹੜਾ ਹੈਗਾ, ਇਹਨੂੰ ਛੁਡਾਉਣ ਲਈ ਸਰਕਾਰ ਉਪਰਾਲੇ ਬਹੁਤ ਕਰ ਰਹੀ ਹੈ, ਪਰ ਇਹ ਜਿਹੜੀ ਸਿੱਖਿਆ ਹੈਗੀ ਹੈ, ਇਹ ਘਰੋਂ ਹੀ ਮਿਲਦੀ ਹੈ। ਨਸ਼ਿਆਂ ਦਾ ਮੁੱਖ ਕਾਰਨ ਹੈਗਾ ਬੇਰੁਜ਼ਗਾਰੀ। ਜੇ ਆਪਣੇ ਬੱਚੇ ਇੱਥੇ ਹੀ ਕੰਮ ਤੇ ਜੌਬਾਂ ਪੜ੍ਹੀ ਜਾਂਦੇ ਆ, ਲੇਕਿਨ ਗਾਂਹ ਉਹਨਾਂ ਨੂੰ ਜੌਬਾਂ ਨਹੀਂ ਮਿਲ ਰਹੀਆਂ। ਕਈ ਬੱਚੇ ਬਾਹਰ ਜਾ ਰਹੇ ਆ, ਬਾਹਰ ਵੀ ਅੱਜ ਕੱਲ੍ਹ ਬਹੁਤ ਤੰਗੀ ਆ, ਲੇਕਿਨ ਜਿਹੜੇ ਬੱਚੇ ਉੱਥੇ ਕੰਮ ਕਰਕੇ ਸੈੱਟ ਹੋ ਜਾਂਦੇ ਆ, ਉਹ ਵੈਲ ਸੈੱਟ ਆ। ਜੇ ਉਹ ਇਹੀ ਇੱਥੇ ਕੰਮ ਕਰਦੇ ਹੋਣ ਤੇ ਆਪਣਾ ਪੰਜਾਬ ਤੇ ਆਪਣਾ ਦੇਸ਼ ਕਿਉਂ ਨਾ ਤਰੱਕੀ ਕਰੇਗਾ, ਆਪਣਾ ਸਮਾਜ ਵੀ ਤਰੱਕੀ ਕਰੇਗਾ। ਬੱਚਿਆਂ ਨੂੰ ਵੀ ਉਤਸ਼ਾਹਿਤ ਕੀਤਾ ਜਾਵੇ, ਗੇਮਾਂ ਵਾਲੇ ਪਾਸੇ ਲਾਇਆ ਜਾਵੇ, ਸੇਵਾਵਾਂ ਵਾਲੇ ਪਾਸੇ ਲਾਇਆ ਜਾਵੇ, ਤਾਂ ਹੀ ਇਹ ਸਮਾਜ ਦੀ ਤਰੱਕੀ ਹੋ ਸਕਦੀ ਹੈ। ਨਹੀਂ ਤਾਂ ਤੁਸੀਂ ਵੇਖ ਹੀ ਰਹੇ ਆ ਵੀ ਹਾਲਾਤ ਕਿੰਨੇ ਬਦ ਤੋਂ ਬਦਤਰ ਹੋ ਰਹੇ ਆ। ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਅੱਜ ਕੱਲ੍ਹ ਨਸ਼ਿਆਂ ਵੱਲ ਜ਼ਿਆਦਾ ਜਾ ਰਹੀ ਹੈ, ਪ੍ਰਭਾਵਿਤ ਹੋ ਰਹੀ ਹੈ। ਮੈਂ ਤਾਂ ਸਾਰੇ ਮਾਂ-ਬਾਪ ਨੂੰ ਇਹੀ ਹੈ ਵੀ ਘਰੋਂ ਹੀ ਸਿੱਖਿਆ ਦਿੱਤੀ ਜਾਵੇ ਤੇ ਟੀਚਰ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਟੀਚਰ ਸਕੂਲੋਂ ਵੀ ਸਿੱਖਿਆ ਦਿੱਤੀ ਜਾਵੇ, ਉਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਧਿਆਨ ਰੱਖਿਆ ਜਾਵੇ ਵੀ ਬੱਚਾ ਜਿਹੜਾ ਉਹ ਨਸ਼ਿਆਂ ਵਾਲੇ ਪਾਸੇ ਨਾ ਪਵੇ।
ਮੈਂ ਆਪਦੇ ਜਿਹੜੇ ਵਲੰਟੀਅਰ ਹੈਗੇ ਆ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਕਿ ਅੱਧੀ ਰਾਤ ਨੂੰ ਵੀ ਮੇਰੇ ਨਾਲ ਤੁਰ ਪੈਂਦੇ ਹਨ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ, ਦਾਨੀ ਸੱਜਣਾ ਦਾ ਦਿਲੋਂ ਧੰਨਵਾਦ ਕਰਦਾ। MOGA Punjabi Channel ਦਾ ਲੱਖ ਲੱਖ ਧੰਨਵਾਦ ਵੀ ਤੁਹਾਡਾ ਵੀ ਬਹੁਤ ਸਹਿਯੋਗ ਹੈ। ਨਹੀਂ ਤਾਂ ਇਸੇ ਤਰ੍ਹਾਂ ਵੀ ਚੈਨਲ, ਅੱਜ ਕੱਲ੍ਹ ਮੀਡੀਆ ਦਾ ਜ਼ਮਾਨਾ ਹੈ ਵੀ ਮੀਡੀਆ ਤੇ ਜੇ ਪਤਾ ਲੱਗੂਗਾ ਕਿਸੇ ਨੂੰ ਆਪਰੇਸ਼ਨ ਹੋ ਰਿਹਾ ਤਾਂ ਉਹ ਭੱਜ ਕੇ ਆਊਗਾ। ਤੁਹਾਡੀ ਵੀ ਬਹੁਤ ਵੱਡੀ ਸੇਵਾ ਹੈ ਵੀ ਜਿਹੜੀ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਜਾਂਦੇ ਆ। ਕੋਟਨ ਕੋਟ ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।